اے چل، چل، چل۔
گیا ہن۔ ہن گیا۔ لے جا، لے جا، لے جا جھوٹے۔
او بھرا۔ اوئے، اے بھاجی۔ آ ਜੀ ਮੂਹਰੇ ਹੁਣ ਚੈੱਕ ਕਰਨਾ ਆ ਜਿਹੜਾ ਆਪਣਾ ਸਟਾਕ ਜਾਣਾ ਆ ਹੁਣ ਸ਼ਿਪ ਦੇ ਵਿੱਚ। ਮੂਹਰੇ ਦੇਖਣਾ। ਗੋਪੀ ਓਏ, ਓਏ ਇੱਧਰ ਆਵੋ, ਦੇਖੋ ਮਾੜੀ ਜਿਹੀ ਗੱਡੀ ਨਾ ਆਉਂਦੀ ਹੋਵੇ ਇੱਧਰੋਂ ਉੱਧਰੋਂ। ਮਾੜਾ ਤੂੰ ਇੱਧਰ ਆ ਕੇ ਖੜ ਜਾ। ਦਾ ਸਟਾਪ, ਸਟਾਪ, ਸਟਾਪ। ਆਉਣ ਦੇ। ਤੂੰ ਇੱਧਰ ਦੇਖ, ਇੱਧਰੋਂ ਕੋਈ ਆਵੇ ਨਾ, ਤੇ ਮੈਂ ਇੱਧਰੋਂ ਦੇਖਦਾ।
ਆ ਜਾ ਜੀ।
ਆ ਆਉਣ ਦੋ। ਆ ਲੋਕੀ ਦਾ ਟਾਇਰ ਥੱਲੇ। ਓ ਗੋਪੀ, ਹੈ ਵਧੀਆ ਨਾ experience? Like it? Okay. Tyre ਮੂਹਰੋਂ ਚੱਕ ਦਈਏ ਰੱਬ। ਓ ਖਿੱਲਰ ਗਿਆ ਡੈਡੀ, ਇੰਨਾ ਨੁਕਸਾਨ ਨਹੀਂ ਕਰਨਾ ਕਿਸੇ ਵੀ ਚੀਜ਼ ਦਾ। ਹੌਲੀ ਚੱਲ, ਹੌਲੀ। ਏਦਾਂ ਰੋਡ ਖਰਾਬ ਹੁੰਦੀ ਆ। ਪੂਰੀ ਗੱਲਬਾਤ ਐਂਡ ਸੀ, ਕੰਮ ਗੋਹੋ ਗੋਹੀ ਹੋ ਗਿਆ ਸੀ। ਪਤਾ ਸਾਨੂੰ ਕੁਛ ਵੀ ਨਹੀਂ ਲੱਗਾ ਕਿਤੇ। ਦੇਖ ਲੈ ਬਿੰਦੂ, ਪੂਰੀ ਐਨ ਧੱਕ ਭੁੰਡੀ ਤੇ ਪਾਈ ਆ, ਤੂੰ ਟਰੈਕਟਰ ਲੈ ਕੇ ਆਇਆ, ਦੇਖ ਲੈ ਉਧਰ ਭੁੰਡੀ ਜਿੰਦਾਬਾਦ ਹੋਈ ਪਈ ਆ। ਹਾਂ, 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 ਉਹਦੇ ਮਾਲ ਖਿੱਲਰੀ ਜਾਂਦਾ ਥੱਲੇ। ਓ ਹੌਲੀ ਚੱਲ ਲਾ। ਜਿੰਨਾ ਇਹ ਇਕੱਠਾ ਕਰਨਾ ਬਹੁਤ ਔਖਾ ਆ। ਓਹੋ, ਧੁੰਦ ਦੇ ਵਿੱਚ ਕੁਛ ਨਹੀਂ ਦੀਂਹਦਾ, ਬੁਰਾ ਹਾਲ ਆ। ਚਲੇ, ਬਾਏ ਬਾਏ। चले, देश को चले। हाँ।
ਤੁਮਰੇ ਪਿੰਡ ਹੈ।
किसके? ਓਕੇ। ਕੰਮ ਔਖਾ ਆ ਇੱਥੇ। ਉਹ ਆ ਖਿਲਾਰ ਦਿੱਤਾ। ਓਹੋ, ਸੋ ਸੌਰੀ। ਹਾਂ, ਹਾਂ, I like this. ਗੋਹੋ ਗੋਹੀ ਕੰਮ ਹੋਇਆ ਵਿਆ, ਬੁਰਾ ਹਾਲ ਆ। ਉਹ ਦੀਂਹਦਾ ਹੀ ਨਹੀਂ ਯਾਰ। ਹਾਲ ਧੁੰਦਾਂ ਦਾ ਆ ਮੰਦਾ, ਦਿਸੇ ਬੰਦੇ ਨੂੰ ਨਾ ਬੰਦਾ, ਤਾਂ ਵੀ ਮਿਲਣ ਆਇਆ ਦੇਖ ਜੇਰਾ ਯਾਰ ਦਾ। ਹੁਣ ਐਂਡ ਗੱਲਬਾਤ ਉੱਥੇ ਜਾ ਕੇ ਲੱਗਣੀ ਆ ਪੂਰੀ ਧੁਰ, ਜਦੋਂ ਗੋਹਾ ਲਾਹੁਣਾ ਆ। ਏਦਾਂ ਅਸੀਂ ਪਹਿਲੇ ਤਿਆਰੀ ਕਰਕੇ ਆਏ ਆ, ਪੈਰਾਂ ਦੇ ਵਿੱਚ ਚੱਪਲਾਂ ਉਸ ਹਿਸਾਬ ਨਾਲ ਪਹਿਲੇ ਰੈਡੀ ਕੀਤੀਆਂ ਪਈਆਂ, ਪਰ ਜਿੰਨਾ ਸਟਾਕ ਡੈਡੀ ਨੇ ਥੱਲੇ ਖਿਲਾਰ ਦਿੱਤਾ, ਇਹਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਭਰਨਾ ਪਊਗਾ। ਓਹੋ, ਓ ਮਾਈ ਗੌਡ, ਬਹੁਤ ਔਖਾ। ਹੁਣ ਧੁੰਦ ਦੇ ਵਿੱਚ ਪੱਠੇ ਵੱਢਣੇ ਬਹੁਤ ਔਖੇ ਆ, ਪਰ ਮੇਰਾ ਜਿਗਰਾ ਆ, ਫਿਰ ਵੀ ਮੈਂ ਇਸ ਚੀਜ਼ ਨੂੰ ਹੱਥ ਲਾਊਂਗਾ। ਪਹਿਲੀ ਵਾਰੀ ਮੈਂ ਇਦਾਂ ਦਾ ਵਲੌਗ ਬਣਾਉਣ ਲੱਗਾ, ਇਦਾਂ ਕਰਕੇ।
اوکھا ایداں دی دھند چ۔ ہے اوہدا ویدر کول۔ Let's ਠੰਡਾ ਠੰਡਾ ਕੂਲ ਕੂਲ ਕੂਲ। ਹਾਂ, ਆਪਣਾ farm house, green garden. Grass, like this grass. ਹੋਰ ਵੱਢਣੇ ਪੈਣੇ ਆ। ਹੁਣ ਅਸੀਂ ਸੋਚਦੇ ਆਂ ਇੱਥੋਂ ਲਾਹੀਏ ਕਿੱਦਾਂ ਗੋਹਾ। ਲਾਹੁਣਾ ਬਹੁਤ ਔਖਾ ਹੈ। ਲਾਹੁਣਾ ਕਿੱਦਾਂ ਆ?
ਲਾਹੋ, ਜਿੱਦਾਂ ਲਹਿੰਦਾ ਆ।
ਹੁਣ ਔਖਾ ਕੰਮ ਹੈ।
ਲਾਹੁਣਾ ਰੱਖਦਾ ਫੇਰ ਲਾਹ ਜਿੱਦਾਂ ਲਹਿੰਦਾ ਆ।
ਯਾਰ ਹੁਣ ਡੈਡੀ, ਪਹਿਲਾਂ ਇਹ ਦੱਸੋ, ਬੈਗ ਕਿੱਥੇ ਲੱਗੂਗਾ ਇਹ? ਆ ਇੱਥੇ ਨਹੀਂ, ਬੈਗ ਓਧਰ ਨੂੰ ਕਰਕੇ ਲਾਓ, ਇਹਨੂੰ ਓਧਰ ਨੂੰ ਕਰਕੇ ਲਾਹੀਏ। ਹੈਂ?
ਜਾਂ ਇੱਥੇ ਲਾ ਦਿਓ, ਇੱਥੇ।
ਇੱਥੇ, ਇੱਥੇ। ਉਹ ਇੱਥੇ ਕੁ ਲਾ ਲਾ।
ਇੱਥੇ ਕੁ ਬੈਕ ਕਰਕੇ ਲਾਓ।
ਆਹੋ।
ਹੈਨਾ?
ਲਾ ਲਾ, ਹਾਂ।
ਬੈਕ ਕਰ ਲਿਆਓ ਡੈਡੀ, ਏਦਾਂ ਹੀ ਇਹਨੂੰ ਬੈਕ ਕਰਨਾ ਏਦਾਂ ਹੀ। ਨਹੀਂ, ਨਹੀਂ, ਹੋ ਜਾਣੀ ਆ ਇਹ। ਉਹ ਹੋ ਜਾਣੀ ਆ, ਤੂੰ ਕਰ ਤਾਂ, ਤੂੰ ਬੈਕ ਕਰ, ਮੂੰਹ ਨੂੰ ਕਰਕੇ ਲਿਆ ਤਾਂ ਸਹੀ ਪਿੱਛੇ ਨੂੰ। ਨਹੀਂ ਟੁੱਟਦਾ, ਉਹ ਕਰ ਦੇਣਾ।
ਲੈ, ਉਹ ਮੰਨਦਾ ਨਹੀਂ ਉਹ ਫੇਰ।
ਡੈਡੀ, ਚੱਲ।
ਨਹੀਂ ਮੰਨਦਾ। ਹੈਂ?
ਰਹਿਣ ਦੇ।
ਉਹ ਟੁੱਟ ਜਾਣਾ।
ਇਹ ਏਦਾਂ ਦਾ ਖਿਜਿਆ ਵੇ, ਮੈਨੂੰ ਕੁੱਟਦਾ ਬਹੁਤ ਹੁੰਦਾ। ਰੁਕ ਜਾ, ਹੱਲੇ ਨਾ ਖੋਲ੍ਹ, ਹੱਲੇ ਆ, ਰੁਕ ਜਾ, ਆ ਥੋੜਾ ਸਾਫ਼ ਕਰਨਾ। ਹੋ ਗਿਆ। ਰੁਕ ਜਾ, ਸਬਰ ਕਰ, ਜ਼ੋਰ ਲਾ ਕੇ।
ਹਵਾ ਘੱਟ ਆ।
ਰੁਕ, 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 ਰੁਕ।
ਹਵਾ ਨਹੀਂ, ਵਜ਼ਨ ਜ਼ਿਆਦਾ ਆ।
ਚੱਲ, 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 ਚੱਲ।
ਚੱਕ ਦੇ ਇੱਥੇ।
ਓ ਭੈਣ।
ਹਵਾ ਘੱਟ ਆ। ਔਰ ਪੈਰਾਂ ਦਾ ਹਵਾ ਨਹੀਂ।
ਉਹ ਹਵਾ ਨਹੀਂ, ਵਜ਼ਨ ਜ਼ਿਆਦੇ ਆ। ਲੈ ਛੱਡਿਆ।
ਫੇਰ ਕਿੰਨੇ ਦਿਨ ਦਾ ਹੋ ਗਿਆ? ਹਫ਼ਤਾ ਹੋ ਗਿਆ ਲੱਦੇ ਨੂੰ।
ਹਫ਼ਤੇ ਦਾ ਆਇਆ। ਦੁਬਾਰਾ ਦੇਖਦੇ ਆਂ। ਓ ਆਇਆ, ਆਇਆ। ਡੈਡੀ, ਕੁੱਤੀ ਬੰਨ੍ਹਣੀ ਆ। ਲਿਆ, ਸਕੋਵੇ। ਆਇਆ, ਭੁੰਡੀ ਰੱਸੀ ਦੇ ਇਹਨੂੰ, ਮੈਂ ਬੰਨ੍ਹਦਾ। ਉਰੇ ਆ।
ਉਹ ਉੱਪਰ ਵਾਲੀ ਦੇਖ ਲੈ।
ਉਰੇ ਆ।
ਬੰਨ੍ਹ ਇਹਨੂੰ।
ਇਹਨੇ ਕਿਸੇ ਨੇ ਸੱਟ ਦੇਣਾ।
ਇਹ ਲੋਕਾਂ ਮਗਰ ਪੈਂਦੀ ਆ ਇਹ।
ਆ ਜਾ।
ਇਹ ਆਟੋ ਤੇ ਬੰਨ੍ਹ ਦੇ ਇਹਨੂੰ।
ਆ ਪਰੇ ਬੰਨ੍ਹ ਦੇ।
ਬਿਠਾ ਦੇ ਇੱਥੇ ਆਟੋ ਤੇ।
ਇਹਦੇ ਮਗਰ ਰੇੜ੍ਹਾ ਪਾ ਕੇ ਲਿਆਇਆ ਕਰੋ।
ਚੱਲ ਆ ਮਨਸੇ।
ਮੋਢ ਖੱਤਾ ਹੁਣ, ਮੋਢ ਖੱਤਾ ਪਹਿਲਾਂ। ਤੇ ਚੱਲ। ਨਹੀਂ ਜਾਣਾ।
ਇੱਕ ਮਿੰਟ, ਇੱਕ ਮਿੰਟ ਰੁਕ, ਇਹਨੂੰ ਇੱਥੇ ਰੱਖ।
ਰੱਖਿਆ, ਰੱਖਿਆ, ਚੱਲ।
ਥੱਲੇ ਇੱਥੇ ਰੱਖੀਂ।
ਰੱਖਿਆ ਹੀ ਆ। ਥੋੜਾ ਨਾ ਕਰ ਲੈ ਮਾੜਾ ਜਿਹਾ, ਜਿਹੜਾ ਕਰਨ ਵਾਲਾ ਆ।
ਇੱਧਰ ਜਾਣਾ ਵੀ ਹੈ ਨਹੀਂ। ਇੱਧਰ ਲਿਆ ਕੇ ਇੱਦਾਂ ਲਾ। ਇੱਧਰੋਂ ਆ ਨਾ, ਬੈਕ ਕਰਕੇ ਇੱਥੋਂ ਚਾੜ੍ਹੋ ਤਾਂ ਉੱਚਾ ਹੀ ਬਹੁਤ ਆ।
ਇਹਨੂੰ ਕਰ।
ਰੁਕ, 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 ਰੁਕ। ਇਹਨੂੰ ਕਰ।
ਹੈਂ?
ਇਹਨੂੰ। ਚੱਲ ਤੇਰੀ ਭੈਣ। ਏ, ਚੱਲ, ਚੱਲ, ਚੱਲ।
ਗਿਆ ਹੁਣ।
ਹੁਣ ਗਿਆ। ਹੁਣ ਘੁਮਾ ਏਦਾਂ। ਚੱਲ, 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 ਚੱਲ। ਏ, ਹੁਣ ਗਿਆ। ਲਿਆ ਫੜਾ। ਲਿਆ ਫੜਾ। ਚੱਲ।
ਹਫ਼ਤੇ ਬਾਅਦ ਪੈਸੇ ਲਾਹੁਣ ਜਾਂਦੇ ਆ, ਵੀ ਲਾਹ ਲਿਆ ਕਰੋ ਛੇਤੀ ਇਹਨੂੰ। ਹੈਂ? ਇਹ ਪਤਾ ਦੋ ਜਣੇ ਵਿਹਲੇ ਬੈਠੇ ਰਹਿੰਦੇ ਆ 24 ਘੰਟੇ। ਇੰਨੀ ਠੰਡ ਮੰਨਦੇ ਆ, ਰਜਾਈਆਂ ਲੈ ਕੇ ਬਹਿ ਜਾਂਦੇ ਆ। ਖਿੱਚ ਏਦਾਂ। ਫਿਰ ਪਤਾ ਲੱਗੇ ਵੀ ਹਾਂ ਵੀ ਜੱਟ ਕੰਮ ਕਰਦੇ ਆ। ਸਾਹ ਚੜ੍ਹ ਗਿਆ? ਹੈਂ?
ਹੋ ਗਿਆ। ਤੇ ਇਹ ਕਿਹੜੀ ਗੱਲ ਆ?
ਗੋਹਾ ਸੀਗਾ ਜ਼ਿਆਦੇ, ਟਾਇਰ ਬਹਿ ਗਿਆ ਰੇੜ੍ਹੇ ਦੇ।
ਹਾਂ, ਗੋਹਾ ਹੁੰਦਾ ਭਾਰਾ।
ਮੇਰਾ ਗੱਡੀ ਨੇ ਖਿੱਚ ਲਿਆ, ਚੜ੍ਹਾਈ ਚੜ੍ਹਾਤੀ। ਤੂੰ ਕਹਿੰਦਾ ਏਦਾਂ ਵਜਨ ਕਿੱਦਾਂ ਖਿੱਚ ਲੈਂਦੇ?
ਮੈਂ ਕਿਹਾ ਹਾਲੀ ਪਾੜਨੀ ਆ।
ਹਾਂ, ਲਾ ਏਦਾਂ ਜਰਾ ਕੁ।
ਪਹਿਲੇ ਗੇਅਰ ਦੇ ਨਾਲ ਜਿੱਥੇ ਮਰਜ਼ੀ ਚਾੜ੍ਹ ਦੇ।
ਪਟਿਆਲੇ ਵਾਲੀ ਨੂੰ ਦਿਖਾ ਕੇ ਮੈਂ ਏਦਾਂ ਦਾ ਕੰਮ ਕਰਦਾ, ਗੋਹੇ ਲਾਹੁੰਦਾ ਆ।
ਇਹ ਪਟਿਆਲੇ ਵਾਲੀ ਨੂੰ?
ਪਟਿਆਲੇ ਵਾਲੀ ਨੂੰ। ਆਹੋ।
ਹਾਂ।
ਬਸ।
ਵੀਡੀਓ ਭਾਬੀ ਕੀ ਕਰਦੀ ਆ?
ਤੇਰੀ ਮੇਰੀ ਸ਼ਕਲ ਆਉਂਦੀ।
ਆਹੋ।
ਚੱਲ ਚੱਲ, ਫੜਿਆ ਰੇੜਾ, ਖਿੱਚ ਲਾ।
ਭਾਈ ਬੱਸ ਹੋ ਗਈ।
ਤੁਸੀਂ ਤਾਂ ਐਵੇਂ ਜ਼ੋਰ ਲਾਇਆ।
ਉਹ ਤੁਸੀਂ ਮੇਰੇ ਜਿੰਨਾ ਕੰਮ ਨਹੀਂ ਕਰ ਸਕਦੇ।
ਲੈ ਵੇ ਮਾਨਸਿਆ, ਤੇਰੇ ਜਿੰਨਾ
ਜਿੰਨਾ ਅਸੀਂ ਕਰਦੇ ਆ।
ਇਹ ਤਾਂ ਹੈ।
ਉਹਨਾਂ ਦੇ ਹਰਾਮਾਂ ਦੇ ਜਾਣਾ, ਮੋਟੂ ਦੇ ਕੰਮ ਕਰਨਾ, ਹੈਂ? ਫੇਰ ਇੱਧਰ ਗਲੀ 'ਚ ਝਾੜੂ ਫੇਰਨਾ, ਫੇਰ ਬਾਬੇ ਝੰਡੇ ਦੇ ਜਾਣਾ, ਝਾੜੂ ਫੇਰ ਕੇ ਆਉਣਾ। ਫੇਰ ਇੱਧਰ ਆ ਜਾਣਾ ਗੋਪੀ ਦੇ। ਹੈਂ? ਸਾਹ ਚੜ੍ਹ ਗਿਆ ਗੋਪੀ ਨੂੰ। ਆੜੇ ਦੇ ਦੇ ਯਾਰ ਗੋਪੀ। ਲੈ ਜਾ, ਲੈ ਜਾ, ਲੈ ਜਾ ਝੂਕੇ ਹੱਥ ਕੇ। ਮਾਰਿਆ ਗੱਡਾ ਚੱਕ ਕੇ ਨਾਲ ਹੀ।
ਆਵੇ ਡੈਡੀ, ਹੁਣ ਨਹੀਂ।
ਹੋ ਜਾ ਬਾਲਸ਼ਾ ਪਰੇ ਨੂੰ।
ਇੰਨਾ ਨਾ ਭਰਿਆ ਕਰੋ।
ਲਿਆ ਆਪਣੇ ਆਟੋ ਘੁਮਾ ਕੇ।
ਉਹਨੂੰ ਪੁੱਛ ਕੇ ਦੇਖ ਕੀ ਹਾਲ ਹੋ ਗਿਆ। ਪੈਰਾਂ ਤੇ ਮਹਿੰਦੀ ਲੱਗ ਗਈ, ਮਹਿੰਦੀ।
ਫੇਰ ਵਧੀਆ ਆ, ਪੈਰ ਪੱਕੇ ਹੋ ਜਾਂਦੇ ਆ ਮਹਿੰਦੀ ਲੱਗ ਕੇ।
ਚੱਲ ਹੁਣ ਪੱਠੇ ਲਿਆਈਏ।
ਚੱਲ ਓਏ ਘਰ ਪੰਡਾ।
ਚਲੋ। ਆ ਨਾ ਸਾਹ ਨਹੀਂ ਰਲਦਾ, ਬਸ ਹੋਈ ਪਈ ਆ। ਹੋ। ਹਾਂ। ਸਾਹ ਨਾ ਸਾਹ ਨਹੀਂ ਰਲਦਾ, ਬੁਰਾ ਹਾਲ ਹੋ ਗਿਆ। ਚੱਲ ਓਏ ਮਾਨਸਿਆ, ਤੂੰ ਹੀ ਸਾਥੀ ਆ, ਤੇਰੇ ਬਿਨਾਂ ਆਪਣਾ ਹੈ ਨਹੀਂ ਕੋਈ ਸਹਾਰਾ। ਸਤਿ ਸ੍ਰੀ ਅਕਾਲ ਜੀ। ਮਾਨਸਿਆ, ਤੇਰੇ ਬਿਨਾਂ ਸਹਾਰਾ ਹੈ ਨਹੀਂ ਕੋਈ। ਮੈਂ ਤਾਂ ਠੰਡ 'ਚ ਠਰ ਜਾਣਾ ਸੀ। ਹੋ, ਬੁਰਾ ਹਾਲ ਹੋ ਜਾਣਾ ਸੀ ਮੇਰਾ ਇਕੱਲੇ ਦਾ, ਇਕੱਲੇ ਦਾ ਔਖਾ ਸੀ ਮੇਰਾ। ਇਹਦਾ ਧੰਨ ਜਿਗਰਾ ਜਿਹੜਾ ਤੂੰ ਆ ਗਿਆ ਸਾਥੀ। ਓ ਆ ਗਿਆ ਓਏ।
ਇਹ ਕੌਣ ਆ? ਓਏ ਇੱਧਰ ਆ, ਓਏ ਇੱਧਰ ਆ।
ਆ ਚਾਚਾ, ਓਏ ਇੱਧਰ ਆ, ਓਏ ਇੱਧਰ ਆ। ਓਏ ਚਾਚਾ, ਇਹ ਕਹਿੰਦਾ ਮੈਂ ਤੇਰੇ ਤੋਂ ਵੱਡਾ ਆ। ਇਹ ਕਹਿੰਦਾ ਮੈਂ ਤੇਰੇ ਤੋਂ ਵੱਡਾ। ਇਹ
ਚਾਚੇ, ਇੱਧਰ ਆ ਜਾ।
ਬਈ ਚਾਚਾ, ਬੁਰਾ ਹਾਲ ਹੋ ਗਿਆ। ਓ ਮਾਈ ਗੌਡ, ਆਈ ਤਾਂ ਆ ਸਾਲਾ ਸਵਾਦ। ਜਿਹੜੀ ਸੀਗੀ ਇੱਕ ਵੱਛੀ ਰੱਖ ਲਾ। ਉਹ ਡੈਡੀ ਮੇਰਾ ਕੱਲ੍ਹ ਦਾ ਕਹੀ ਜਾਂਦਾ, ਕਹਿੰਦਾ ਉਹਨੇ ਕਹਿੰਦਾ ਦੋ ਮੱਝਾਂ ਲਿਆਂਦੀਆਂ ਆ। ਮੈਂ ਕਿਹਾ ਆਹੋ, ਜਾ ਕੇ ਦੇਖ ਆਈਂ। ਉਹ ਨਹੀਂ, ਇਹ ਚਾਚਾ ਹੁਣ ਚੰਗਾ ਨਹੀਂ ਲੱਗਦਾ ਏਦਾਂ ਆਉਂਦਾ। ਨਹੀਂ, ਨਹੀਂ, ਰਹਿਣ ਦੇ।
ਗੋਹਾ ਲਾਇਆ ਹਫ਼ਤੇ ਦਾ।
ਕਮਲੇ ਦੇ ਭਰਾਵਾ, ਉਹ ਤੋਂ ਰੇੜੇ ਨੂੰ ਧੱਕਾ ਲਾਉਂਦਾ ਤੇ ਕੱਦਾ ਹੀ ਨਿਕਲ ਗਿਆ। ਹੁਣ ਕਹਿੰਦਾ ਮੇਰੇ ਪੈਰਾਂ ਨੂੰ ਮਹਿੰਦੀ ਲੱਗ ਗਈ ਆ।
ਆਹ ਵੇਖ ਲਾ, ਪੈਰ ਲਿਬੜੇ ਪਏ ਆ। ਵੇ ਚਾਚਾ, ਆਹ ਸਾਲੀ ਸੀਗੀ ਬੱਚੀ, ਉਹ ਵੀ ਵੇਚਤੀ। ਆ ਮੋਏ ਲੱਭਣੀ ਆ ਐਡੀਡਾਸ, ਕਦੀ LV, ਕੋਈ ਸਾਲਾ ਇੱਕ ਬ੍ਰਾਂਡ ਹੈਗਾ ਉਹ ਪੇ ਰੀਬੌਕ।
ਹੈਲੋ।
ਹਾਂਜੀ।
ਠੀਕ ਹੈ ਜੀ।
ਤੇ ਵਿਹਲੇ ਆ ਜੀ।
ਨਹੀਂ, ਇੱਥੇ ਅੱਧ ਵਿਚਾਰ ਜੇ ਤੁਹਾਡੇ ਵਿਚਾਲੇ ਲੱਗ ਗਏ ਆ।
ਤਰਖਾਣ ਵਿਚਾਰੇ ਤੇ ਬਾਰਡਰ ਤੇ ਆ।
ਕੀ ਗੱਲ ਹੋਈ? ਅੱਛਾ, ਚਾਬੀ ਤਾਂ ਸਕੂਟਰੀ 'ਚ ਆ ਹੋਵੇ, ਘਰੇ ਪਈ ਆ।
ਆ
ਆਹ ਸਾਲਾ ਪਾਣੀ ਤੋਂ ਘੱਟ ਆ ਵੀ ਪੈਣ ਲੱਗੀ ਆ।
ਲੈ।
ਪਾਣੀ ਲਾਉਣਾ ਨਹੀਂ, ਉਹ ਥੋੜੀ ਪੀਲੀ ਪੈ ਨਹੀਂ ਕਣਕ।
ਪਾਣੀ ਉਹ ਮੇਰੇ ਵਾਲੀ ਪੀਲੀ ਪਈ ਆ।
ਅਜੇ ਨਾ ਲਾ। ਹਾਂ, ਜਿਹੜੇ ਪਿੱਛੇ ਪਾਣੀ ਟੁੱਟ ਕੇ ਪੈਂਦਾ ਉਹ ਤੇ ਪੀਲੀ ਹੋਈ ਹੈ।
ਜਮੀ ਦਾ ਹੋ ਜਾਣੀ ਹੋ ਰਿਹਾ ਜਾਨੂ ਆ ਮੁੱਕੜਨ ਜਾਨੂ ਟੱਕ ਟੱਕ ਲਾਉਣ ਵਾਲੀ ਹੋ ਜਾਣੀ।
ਯਾਰ ਪਾਣੀ ਭੈਣ ਤੇਰੇ ਆਉਂਦੀ ਹੁੰਦੀ ਆ ਭੈਣ ਜਾਏ ਬਾਅਦ।
ਉਹ ਮੈਂ ਇਸ ਦੁੱਖੋਂ ਦਾ ਉਹ ਨਹੀਂ।
ਦੋ ਚਾਰ
ਚੱਲ ਬੈ।
ਨਸ਼ਾ ਲੱਗਦਾ
ਲੈ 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 ਲੈ
ਇਹ ਭਾਜੀ ਹੈ ਹੀ ਸੁਨੱਖਾ ਸ਼ੁਰੂ ਤੋਂ ਹੀ।
ਇਹ ਹੈਗਾ ਹੀ ਸੁਨੱਖਾ ਆ ਗਿਆ ਨਾ। ਉਹ ਬੱਲੇ,
ਚੱਲੀਏ।
ਹਾਂ ਪਤਾ ਲੱਗਦਾ।
ਆ ਲਾ
ਓ ਹੌਲੀ ਆਟੋ।
ਹੌਲੀ ਹੌਲੀ ਓਏ।
ਓ ਭਰਾ,
ਓਏ
ਏ ਭਾਜੀ,
ਹਲੇ ਸਪੋਰਟਸ ਨਹੀਂ ਪਾਇਆ ਹਲੇ।
ਭਾਜੀ, ਓ ਨਹੀਂ ਭਾਜੀ, ਮੇਰੀ ਗੱਲ ਸੁਣੋ ਪਲੀਜ਼, ਮੈਨੂੰ ਲਾ ਦਿਓ ਭਾਈ।
ਇਹ ਆ ਦੇ ਕੋਈ ਐਸ ਤੇ ਗਈ ਨਹੀਂ ਬਾਬਾ,
ਓ ਭਰਾਵਾ, ਮੈਂ i20 ਚ ਆ ਜਾਣਾ ਮੇਰਾ ਭਰਾ।
ਐਸ ਤੇ ਚਲ ਗਈ,
ਓ ਮੋਰੇ ਮੋਟਰਸਾਈਕਲ ਭਾਜੀ, ਮੋਟਰਸਾਈਕਲ ਭਾਜੀ।
ਓਏ ਹੌਲੀ ਹੌਲੀ ਭਾਈ।
ਐਸ ਤੇ।
ਗੱਡੀ ਨਹੀਂ ਆਉਂਦੀ।
ਏ ਭਾਜੀ ਪਲੇਟੀਨੀ, ਇਹ ਭਾਜੀ, ਇਹ ਭਾਜੀ ਮੈਨੂੰ ਲਾ ਦਿਓ ਭਾਜੀ, ਮੈਂ ਮੱਝ ਆ ਕੇ ਕਰਾਉਣ ਲਈ ਆਣੀ ਆ ਭਾਜੀ, ਪਲੀਜ਼।
ਉਹ ਇਹ ਬਾਬਾ ਪਤਾ ਕਿੱਦਾਂ ਦੇਖ, ਮੈਂ ਨਹੀਂ ਮੈਂ ਦਾ ਮੈਂ
ਲੈ ਭਾਜੀ please try to because it I am not comfortable with the drive you I am so drive.
ਮੈਂ ਤੈਨੂੰ ਦੱਸਦਾ, ਮੈਂ ਦੱਸਦਾ, ਜਦੋਂ ਇਹ ਐਸ ਤੇ ਆ ਜਾਂਦੀ ਹੈ ਨਾ ਝੋਟੀ, ਮੈਂ ਦੱਸ ਗੱਲ ਸੁਣ ਪਹਿਲਾਂ ਗੋਪੀ,
ਮੈਨੂੰ ਭਾਜੀ ਭਾਵੇਂ ਤੁਸੀਂ ਏ ਤੇ ਹੀ ਰੱਖ ਲਓ।
ਉਹਨੇ ਕਦੇ ABC ਨਹੀਂ ਪੜ੍ਹੀ, ਤੈਨੂੰ ਇਸ ਦਾ ਮਤਲਬ ਦੱਸ ਦੇ।
ਜਦੋਂ ਇਹ ਐਸ ਤੇ ਆ ਜਾਂਦੀ ਹੈ ਨਾ, ਇਹ ਫਿਰ ਕਹਿਣੇ ਬਾਹਰ ਹੋ ਜਾਂਦੀ, ਜਿਹਦਾ ਨਿਆਣਾ ਨਹੀਂ ਬਾਹਰ ਹੋ ਜਾਂਦਾ।
ਹਾਂਜੀ ਭਾਜੀ, ਮੈਂ ਤੇ ਹੀ ਆ ਭਾਜੀ, ਮੇਰੇ ਨਿਆਣੇ ਮੋਰੇ ਰੋਣ ਲੱਗ ਪਣੇ ਆ ਭਾਈ ਦਾ ਭਾਜੀ।
ਇਹ ਅੱਪ
Because I not a feeling is the better with much too. ਹਾਈ ਭਾਜੀ ਮੋਰੇ ਡਿਸਕਵਰ, ਓ ਮਾਈ ਗੋਡ। ਭਾਈ ਤੁਸੀਂ ਤਾਂ ਸਮਝਾਉਂਦੇ ਕਿਉਂ ਨਹੀਂ?
ਇਹ ਜਾਂਦੀ ਸ਼ੁਕਦੀ ਝੋਟੀ ਅੱਪ
ਤੁਸੀਂ ਸਿਆਣੇ ਮਿਆਣੇ ਭਾਈ, ਤੁਸੀਂ ਸਾਡੇ ਨਾਲ। ਉਹ ਮੇਰੀ ਗੱਲ ਸੁਣ ਭਲਵਾਨ, ਮਿਹਨਤ ਵਾਲੀ ਗੱਲ ਆ, ਜਾਣਾ ਕਾਰਾਂ ਚ ਆਉਣਾ ਅਖਬਾਰਾਂ ਚ, ਉਹ ਕੰਮ ਨਾ ਹੋਵੇ।
ਆ ਜਾਂਦੀ ਝੋਟੀ।
ਆਪਣੀ ਦਾ ਅਖਬਾਰ ਵੀ ਫਰੰਟ ਪੇਜ ਤੇ ਵੱਡੀ ਫੋਟੋ ਲੱਗਣੀ ਆ, ਇੱਕ ਵਿਆਹਿਆ ਤੇ ਇੱਕ ਛੜਾ ਨਾਲ ਤਾਂ ਇਹਨੇ ਗਰੁੱਪ ਦੇ ਵਿੱਚੋਂ ਰਜਾਈਨ ਦੇਤਾ, ਇਹ ਰੱਖਣਾ ਹੀ ਨਹੀਂ।
ਸਾਡੀ ਗੱਡੀ ਪਰਮਾਤਮਾ ਚਲਾਉਂਦਾ।
ਓਏ ਬਾਕੀਆਂ ਦੀਆਂ ਕਿਹੜੀਆਂ ਆਪ ਚਲਾਉਂਦੇ ਆ, ਸਟੀਅਰਿੰਗ ਤਾਂ ਸਾਡੇ ਹੱਥ ਵਾਸੇ ਆ, ਪਰਮਾਤਮਾ ਦੇ
ਉਹ ਸਟੀਅਰਿੰਗ ਦਾ ਆਪਦੇ ਹੱਥ ਵਾਸਤੇ ਹੀ ਆ।
ਆ ਦੇ ਆ ਝੋਟਾ ਨਾ ਇਹਦੇ ਸਿਰ ਤੇ ਆ।
ਨਹੀਂ। ਓਏ ਮੈਂ ਸਾਰੇ ਮੈਂ ਪਰਮਾਤਮਾ ਤੇ ਹਾਲੇ, ਮੇਰੀ ਗੱਲ ਸੁਣ ਲੈ, ਕੋਈ ਦੇਵਤਾ ਨਹੀਂ ਛੱਡਿਆ।
ਇਹ ਝੋਟਾ ਝੋਟਾ
5 ਮਿੰਟਾਂ 'ਚ ਜਾਂਦੇ ਆਰਸੀ ਪਲਾਜ਼ਾ ਤੋਂ ਇੱਥੇ ਗਹਿਰੀ ਮੇਰੀ ਆ ਮੇਰੇ ਨਾਨਕੇ ਪਹਿਲਵਾਨ, ਮੱਥਾ ਟੇਕ, ਮੱਥਾ ਟੇਕ।
ਆ ਲੈ।
ਸ਼ੁਰੂਆਤ ਜ਼ਿੰਦਗੀ ਦੀ ਇੱਥੋਂ ਆ ਮੇਰੇ ਡੈਡੀ ਦੀ।
ਓਏ ਹੋਏ,
ਨਹੀਂ ਮੇਰੀ ਗੱਲ ਸੁਣ ਪਹਿਲਵਾਨ, ਯੈਸ।
ਗੋਪੀ, ਤੇਰੇ ਨਾਲ ਆਪਣਾ ਪਿਆਰ ਆ ਤੈਨੂੰ।
ਹਾਂਜੀ। ਉਹ ਯਾਰ ਪਿਆਰ ਸਾ ਮੈਂ ਕਰਦਾ ਨਹੀਂ, ਮੈਂ ਦਿਲੋਂ ਕਰਦਾ, ਤੈਨੂੰ ਕੀ ਪਤਾ।
ਆਹ ਦੇ ਹੁਣ ਟੇਕੇ ਆ, ਉਹ ਨਾਰਮਲ ਸਪੀਡ ਆ।
ਬਸ ਇੰਨੀ ਕੁ ਰੱਖ। ਹਾਂ, ਐਦਾਂ ਨਾ ਹੋਵੇ ਕਿ 20 ਰੁਪਈਏ ਦੇ ਕੇ ਚੰਡੋਲ 'ਚ ਚੜਿਆ ਹੋਵੇ ਬੰਦਾ, ਉਤਰੇ ਹੀ ਨਾ ਥੱਲੇ, ਲਾਉਣ ਨਾ ਹੋਰ ਤੇਜ਼ ਕਰੀ ਯਾਰ ਭਾਜੀ ਲਾ ਦੇ।
ਮੈਂ ਦੱਸਦਾ ਨਾ, ਕਿਉਂਕਿ ਇਹਦੇ ਤੇ ਬਹਿ ਕੇ ਇਦਾਂ ਦਿਲ ਕਰਦਾ ਇਹਨੂੰ ਉਡਾਵਾਂ ਏਦਾਂ।
ਉਹ ਨਹੀਂ, ਆਪਾਂ ਉੱਡਣਾ, ਆਪਾਂ ਹਾਲੇ ਬਹੁਤ ਅੱਗੇ ਤੱਕ ਜਾਣਾ। ਮੇਰੇ ਤਾਂ ਯਾਰ ਮੋਰੇ ਨਿਆਣੇ ਹੋ ਜਾਣੇ ਭਰਾ, ਮੇਰੀ ਗੱਲ ਸੁਣ ਭਲਵਾਨ, ਸੱਚੀ, because ਆ ਮਾਈ ਦਿਲ is garden garden.
ਕੁਛ ਨਹੀਂ ਹੁੰਦਾ ਝੋਟਿਆ।
ਉਹ ਕੋਈ ਨਹੀਂ, ਸਾਨੂੰ ਵੀ ਉਹ ਬਾਬਾ ਦੱਸਦੇ ਆ, ਅਸੀਂ ਜਿਹੜਾ ਅਸੀਂ ਧਿਆ ਲਈਏ।
ਆ ਪਹਿਲਾਂ ਬੀਪੀ
ਮੈਂ ਇਹ ਬੀਪੀ ਡਾਊਨ ਅਪ ਹੋ ਜਾਣਾ ਇਹਦੇ ਨਾਲ। ਹਾਏ ਨਹੀਂ, ਚਿੱਲ ਤਾਂ ਕਰਨੀ, ਜੇ ਜ਼ਿੰਦਗੀ ਛੱਡੂਗੇ ਤਾਂ ਚਿੱਲ ਕਰੂੰਗਾ।
ਚਿੱਲ ਕਰ ਜ਼ਿੰਦਗੀ, ਚਿੱਲ ਕਰ ਗੋਪੀ, ਜ਼ਿੰਦਗੀ ਇੱਕ ਵਾਰ ਮਿਲੀ ਆ। ਇਧਰ ਆ ਕਿੱਧਰ।
ਹਾਂ ਵੇ ਲੈ ਚੱਲਣ ਦਾ ਦੇ ਜ਼ਿੰਦਗੀ ਨੂੰ, ਇਹ ਨਾ ਹੋਵੇ ਚੱਲਣ ਦੋ।
ਤੂੰ ਮੁਬਾਰਕਾਂ ਤਾਂ ਦੇ ਪਹਿਲਾਂ।
ਉਹ ਸੱਚ ਆ, ਸੋਰੀ, ਇੱਕ ਮਿੰਟ ਇੱਧਰ, ਉਹ ਇੱਧਰ ਲਾ ਨਹੀਂ, ਮੈਂ ਸੱਜਾ ਹੱਥ ਮਿਲਾਇਆ ਆ ਭਾਈ।
ਵਧਾਈਆਂ ਭਾਜੀ ਬਹੁਤ ਬਹੁਤ ਗੱਡੀ ਦੀਆਂ ਜੀ।
ਬਹੁਤ ਬਹੁਤ ਮੁਬਾਰਕਾਂ।
ਲਵ you ਜਾਨ, ਸੌਰੀ ਡੱਬਾ ਲੈ ਕੇ ਆਉਣਾ ਸੀ
ਦੇਖੋ ਬਾਬੇ ਦੇ ਰੰਗ, ਹਜੇ ਵੀ ਘਰ ਮੋਟਰਸਾਈਕਲ ਖੜਾ ਜਿਹਦੀ ਚੈਨ ਉਤਰੀ ਹੋਆ। ਮੋਟਰਸਾਈਕਲ ਨਹੀਂ ਨਵਾਂ ਲਿਆ, ਦੋ ਗੱਡੀਆਂ ਲੈ ਲਈਆਂ।
ਬਾਜੀ। ਇੱਕ ਮਿੰਟ, ਇੱਕ ਮਿੰਟ ਇੱਧਰ ਰੱਖੀ।
ਹਾਂ,
ਆਹਾ ਹੈ ਨਾ, ਆ ਮੈਂ ਆਪਣੀ ਔਕਾਤ ਆਪਣੇ ਨਾਲ ਲੈ ਕੇ ਤੁਰਦਾ ਹੁੰਨਾ। ਇਹ ਮੇਰੀ ਔਕਾਤ ਆ, ਹੈਨਾ।
ਉਹੀ ਤੈਨੂੰ ਦੱਸਦਾ ਕਿ ਮੋਟਰਸਾਈਕਲ ਦੀ ਚੈਨ ਉਤਰੀ, ਉਹ ਘਰ ਖੜਾ, ਨਾ ਵੇਚਿਆ ਨਾ ਵੇਚਣਾ ਨਾ ਨਵਾਂ ਲੈਣਾ।
ਹਾਂ। ਹੂੰ ਹੂੰ
ਮੋਟਰਸਾਈਕਲ ਲੈਣਾ ਹੀ ਨਹੀਂ ਸੀ ਨਵਾਂ।
ਹੂੰ ਹੁਣ ਮੇਰੇ ਕੋਲ ਮੋਟਰਸਾਈਕਲ ਆ ਭਾਜੀ, 2010 ਮਾਡਲ ਆ।
ਮੁੜ ਕੇ ਬਾਬੇ ਦੀ ਕਿਰਪਾ ਹੋਈ, ਚਲੋ।
ਆਪਾਂ ਉਹਦਾ ਇੰਜਣ ਕਈ ਵਾਰੀ ਕਰਾ ਲਿਆ ਹਨਾ ਸੈੱਟ, ਕਿਉਂ ਉਹਨਾਂ ਯਾਰ ਅਸੀਂ ਇਤਿਹਾਸ ਬਹੁਤ ਕੱਢੀ।
ਹਾਂ ਤੇ ਚਲੋ ਜਿਹੜੀ ਚੀਜ਼ ਨਾਲ ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਯਾਰ ਗੋਪੀ ਜਾਨ, ਪਤਾ ਕੀ ਹੈ
ਜਿੰਨੇ ਜਿੰਨੇ ਪੁੱਠੇ ਕੰਮ ਜਾਰੀ ਦੋਸਤੀ ਚ ਦਿਓ ਭਾਈ, ਅਸੀਂ ਰਾਤ ਬਰਾਤੇ ਲੈ ਕੇ ਜਾਣਾ ਬਾ, ਉਹੀ ਲੈ ਜਾਂਦੇ।
ਜ਼ਿਆਦਾ ਆਓ ਨਾ। ਹਾਂ
ਮੈਂ ਕਿਹਾ ਯਾਦਗਿਰੀ ਆ, ਰੱਖ ਲਓ, ਹੈਨਾ।
ਹਾਂ, ਨਹੀਂ ਨਹੀਂ, ਚਾਹੀਦਾ ਚਾਹੀਦਾ ਬਿਲਕੁਲ।
ਆ ਮਾੜਾ ਦੇ ਤਾਂ ਕਿ ਫਿਊਚਰ ਆਉਂਦਾ ਸਮਝ।
ਬਾਕੀ ਗੋਪੀ, ਪਤਾ ਕੀ ਗੋਪੀ, ਚੱਕਰ ਪਤਾ ਕੀ ਜਾਨ, ਜਿਹੜੀ ਜ਼ਿੰਦਗੀ ਹੈ ਨਾ ਇੱਕ ਵਾਰ ਮਿਲੀ ਆ, ਠੀਕ ਹੈ, ਕੱਲ ਦਾ ਪਤਾ ਕੋਈ ਨਹੀਂ, ਠੀਕ ਹੈ।
ਹਾਂਜੀ, ਯੈਸ। ਨਹੀਂ, ਇਹ ਤਾਂ ਹੈ।
ਦੇਖ, ਮੈਨੂੰ ਕੋਈ ਹੋਰ ਨਹੀਂ ਆ, ਆਹ ਜਿਹੜੀ ਗੱਡੀ ਹੈ ਨਾ, ਇਹ ਮੇਰਾ ਇੱਕ ਸ਼ੌਂਕ ਸੀ ਸ਼ੁਰੂ ਤੋਂ ਹੀ।
ਹੂੰ ਹੂੰ
ਜਦੋਂ ਛੋਟਾ ਹੁੰਦਾ ਸੀ ਨਾ, ਸੌਣ ਲੱਗੇ ਸੋਚਣਾ ਰਾਤ ਨੂੰ ਨਾ ਕਿ ਆਹ ਗੱਡੀ ਹੋਵੇ, ਇਦਾਂ ਜ਼ਿੰਦਗੀ ਹੋਵੇ, ਹਨਾ।
ਹੂੰ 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 ਠੀਕ ਹੈ।
ਮਤਲਬ ਸੀਗਾ ਇੱਕ ਡ੍ਰੀਮ ਕਾਰ ਨਹੀਂ ਹੁੰਦੀ, ਉਹ ਸੀ ਇਹ। ਮੈਨੂੰ ਕੋਈ ਹੋਰ ਮਹਿੰਗੀ ਕਾਰ ਵੀ ਨਹੀਂ ਚਾਹੀਦੀ, ਆਹੀ ਰੱਖਣੀ
ਨਹੀਂ ਲੈਣੀ ਨਹੀਂ, ਪੈਸੇ ਨਹੀਂ ਪੂਰੇ ਹੁੰਦੇ, ਕਰਦੇ ਹੀ ਆ ਬਹੁਤ ਆ।
ਹਾਂ, ਇਹੀ ਸੀਗੀ ਇੱਕ ਡ੍ਰੀਮ ਕਾਰ।
ਹਾਂ ਤਾਂ ਆਈ 20 ਚ ਸਾਲਾ ਤੇਲ ਮਸਾਂ ਪੂਰਾ ਹੁੰਦਾ।
ਇਹੀ ਬਹੁਤ ਮਹਿੰਗੀ।
ਹੁਣ ਕਰ
ਹਫ਼ਤਾ ਮੈਂ ਤੈਨੂੰ ਦੱਸਦਾ, ਮਹੀਨਾ ਇੱਕ ਹੀ i20 ਉੱਥੇ ਇੰਜਣ ਕਰਾ ਕੇ ਖੜੀ ਰੱਖੀ।
1000 ਦਾ ਤੇਲ ਪਵਾ ਲਈਏ, ਘਰੇ ਕਲੇਸ਼ ਪੈ ਜਾਂਦਾ। 1000 ਦਾ ਕਿਹਨੇ ਪਵਾਇਆ ਤੇਲ?
ਯਾਨੀ ਕਿ ਕਰ ਕਰਾ ਕੇ ਕੋਲ ਪ੍ਰਾਪਰਟੀ ਹੁਣ ਆਹੀ ਆ,
ਹਾਂਜੀ, ਬਸ ਇਹੀ ਰੱਖਣੀ ਆ, ਇਹੀ ਰੱਖਣੀ ਆ।
ਇਹੀ ਆ, ਠੀਕ ਹੈ। ਇਹਦੇ ਤੇ ਜ਼ਿੰਦਗੀ ਕੱਢਣੀ ਜਿੰਨੀ ਹੈਗੀ ਆ, ਠੀਕ ਹੈ।
ਬਸ ਲੈ ਜਾਓ ਸਾਨੂੰ ਵੀ ਨਾਲ ਹੀ।
ਉਹ ਚ ਭਾਜੀ ਗਾਣੇ ਚੱਲਦੇ ਆ ਸਾਹਮਣੇ ਵੀ।
ਨਹੀਂ ਨਹੀਂ, ਉਹਦੇ ਵਿੱਚ ਉਹ ਗਾਣੇ ਵਾਲੇ ਭਾਈ ਵੱਖਰਾ ਕੰਸਲਟ ਕਰਾਤੀ ਆ। ਬਾੜ ਜੋ ਮੀਨ ਭਲਵਾਨ।
ਨਹੀਂ ਨਹੀਂ, ਤੈਨੂੰ ਮੈਂ ਦੱਸਦਾ, ਇਹ ਵਿਚਲੀਆਂ ਗੱਲਾਂ ਆ, ਇਹਦੇ ਬੜੇ ਬਟਨ ਆ, ਇਹਦੇ ਬੜੇ ਬਹੁਤ ਟੈਕਨੋਲੋਜੀ ਹੈ ਇਹਦੇ ਤੇ।
ਹਾਂ,
ਇਹ ਦੇ ਤਾਂ ਮੜ ਜੇ ਕਿਉਂ।
ਇਹ ਚੇਂਜ ਕਰਾਇਆ ਗੱਡੀ, ਆਪਣੇ ਆਪ ਟਾਇਰ ਘੁੰਮ ਜਾਂਦੇ ਆ ਇਹਦੇ ਖੜੀ ਦੇ ਹੀ।
ਅੱਛਾ, ਪਾਣੀ 'ਚ ਵੀ ਤੈਰਦੀ ਆ।
ਉਹ ਮਿਹਨਤ ਹੀ ਆ ਭਲਵਾਨ। ਮੋਰੇ ਦੇਖ, ਮੋਰੇ ਦੇਖ, ਤੇਰੇ
ਉਹ ਮੂਹਰੇ ਦੇਖਿਆ
ਸੌ ਜਾਂਦੀ ਹੈ ਆਲੇ ਬਟਨ ਦੇਖ, ਮੇਰੀ ਗੱਲ ਸੁਣ, ਬਟਨ ਦੱਬਣਾ, ਮਗਰੋਂ ਚੱਕ ਹੋ ਜਾਣੀ ਆ, ਫਿਰ ਬਟਨ ਦੱਬਣਾ, ਇਹਨੂੰ ਚੱਕਦਮ ਨਿਕਲਣਾ, ਦੇਖੀ ਹੁਣ।
ਵੱਲ ਮੈਂ ਦੇਖਦਾ, ਤੂੰ ਮੋਰੇ ਦੇਖ। ਹਾਂ ਹਾਂ,
ਆ ਪਿੱਛੇ ਦੇਖ ਕੇ ਨਾ ਮੈਨੂੰ ਕੈਦੀਆਂ ਵਾਲੀ ਫੀਲਿੰਗ ਆਉਂਦੀ ਆ।
ਉਹ ਮੈਨੂੰ ਇਹ ਲੱਗਦਾ ਜਿੱਦਾਂ ਛੁੱਟੀ ਛਾਟੀ ਲਈ ਚੱਲੇ ਹੁੰਦੇ ਆ, ਮੋਰੇ ਤਰੀਕ ਤਰੂਕ ਹੋਵੇ।
ਆ ਪਿੱਛੇ ਏਦਾਂ ਲੱਗਦੇ।
ਜਾਲੀਆਂ ਲੱਗੀਆਂ ਤੇ ਜੇਲ੍ਹ ਵਾਲਾ ਕੰਮ ਹੋਇਆ, ਠੀਕ ਹੈ।
ਉਹ ਮੇਰੀ ਗੱਲ ਸੁਣ, ਇਹਨਾਂ ਚੀਜ਼ਾਂ ਦੇ ਨਾਂ ਵੀ ਲੈਣੇ ਸੌਖੇ ਨਹੀਂ ਹੈਗੇ। ਪਰਮਾਤਮਾ ਸੁੱਖ ਰੱਖੇ, ਭਲੀ ਰੱਖੇ ਪਰਮਾਤਮਾ ਸਭ ਦੇ।
ਹਾਂ ਬਿਲਕੁਲ
ਇਹ ਝੋਟੀ ਹੈ, ਮੱਥਾ ਟੇਕ ਕੇ ਤੁਰਦੀ ਹੈ।
ਨਹੀਂ ਇਹ ਤਾਂ ਹੈ ਭਾਜੀ, ਇਹ ਜਿਹੜੇ ਹੈ ਨਾ ਆਪਣੇ ਬਾਬਾ ਵਿਸ਼ਵਕਰਮਾ ਜੀ ਨੂੰ ਧਿਆ ਕੇ ਤੁਰੋ, ਜਦੋਂ ਵੀ ਤੁਰਦੇ ਆ ਨਾ ਭਾਈ, ਕੋਈ ਵੀ ਚੀਜ਼ ਹੈ ਨਾ ਬਾਬਾ ਵਿਸ਼ਵਕਰਮਾ ਜੀ ਦੀ ਹੈ ਹਨਾ, ਪੈਨ ਤੋਂ ਲੈ ਕੇ ਜਹਾਜ਼ ਤੱਕ ਉਹਨਾਂ ਦੇ ਹੀ ਆ ਦੇਣ ਹਨਾ, ਬਾਬਾ ਵਿਸ਼ਵਕਰਮਾ ਜੀ ਦੀ ਦੇਣ
ਬਿਲਕੁਲ। ਵਿਸ਼ਵ ਆ ਉਹਨਾਂ ਦਾ ਭਾਜੀ।
ਉਹ ਵੀ ਉਹ ਤਾਂ ਠੀਕ ਹੈ, ਭਾਬੀ ਠੀਕ ਹੈ।
ਆ। ਹਾਂ ਠੀਕ, ਅੱਗੇ ਬਿਮਾਰ ਰਹਿੰਦੀ ਸੀ ਉਹ, ਮੈਂ ਪੁੱਛਦਾ ਤਾਂ ਦੇਖਦਾ ਉਹ ਯਾਰ ਫੋਨ ਆਇਆ ਨਾ ਮੇਰੇ ਤੋਂ ਹੀ ਨਹੀਂ ਗੱਲ ਹੁੰਦੀ ਯਾਰ, ਕੀ ਕਰਾਂ ਭਲਵਾਨ, ਹੁਣ ਮੇਰੀ ਗੱਲ ਸਾਰੀ ਦਿਹਾੜੀ ਤਾਂ ਮੇਰੀ ਮੱਤ ਵੱਜੀ ਰਹਿੰਦੀ ਹੈ।
ਇਹ ਭਾਬੀ ਦਾ ਫੋਨ ਫਾਨ ਆ ਜਾਂਦਾ, ਫੋਨ ਫਾਨ ਆ ਜਾਂਦਾ। ਤੂੰ ਵਿਆਹ ਕਰਾ ਕੇ ਖੁਸ਼ ਹੈ ਕਿ ਦੁਖੀ ਹੈ?
ਨਹੀਂ ਮੈਂ ਯਾਰ ਵੈਸੇ ਉੱਦਾਂ ਇੱਕ ਗੱਲ ਆ, ਇੱਕ ਮਿੰਟ ਮੱਥਾ ਟੇਕ ਲੈਂਦੇ।
ਸੱਚ ਬੋਲੀ ਤੇ ਮੇਰੀ ਗੱਲ ਸੁਣ, ਅਸੀਂ ਹੋਰ ਹਿਸਾਬ ਦੇ ਬੰਦੇ ਆ।
ਹਾਂ
ਸੱਚ ਬੋਲੀ ਵਿਆਹ ਕਰਾ ਕੇ, ਕਿਉਂਕਿ ਅਸੀਂ ਕਰਾਉਣਾ ਆ।
ਨਹੀਂ ਯਾਰ ਵਿਆਹ ਕਰਾ ਕੇ ਏਦਾਂ ਖੁਸ਼ ਆ, ਰਾਤ ਨੂੰ ਬਿਸਤਰਾ ਡਿੱਠਾ ਮਿਲਦਾ, ਮਾੜਾ ਜਿਹਾ ਰੋਬ ਜਿਹਾ ਪਾ ਦੇਦਾ, ਰੋਟੀ ਲਿਆਓ ਆ ਲਿਆਓ, ਪਰ ਤੂੰ ਵਿਆਹ ਨਾ ਕਰਾਈ,
ਨਹੀਂ ਇਹ ਤਾਂ
ਮੇਨ ਮੁੱਦਾ ਇਹ ਆ।
ਤਾਇਆ ਨਜ਼ਾਰੇ ਲੈਂਦਾ ਆ, ਉਹਨੂੰ ਲੈਣ ਦੇ,
ਹਾਂ,
ਵਿਆਹ ਨਾ ਕਰਾਈਏ ਜਣੀ।
ਰਹਿਣ ਤੇ ਕਰਾਉਣਾ ਹੀ। ਜਦੋਂ ਨਾ ਮੈਂ ਵਿਆਹ ਕਰਾ ਲਿਆ, ਮੈਂ ਤੁਹਾਨੂੰ ਦੱਸਦਾ ਭਰਾਵਾ, ਵਿਆਹ ਕਰਾ ਕੇ ਹਨਾ ਦੋ, ਪਰ ਇਹ ਗੱਲ ਆ ਆਪਾਂ ਨੂੰ ਯਾਰ ਜਿੱਦਾਂ ਮਰਜ਼ੀ ਘਰ ਵਾਲੀ ਚੰਗੀ ਹੈ ਵਿਚਾਰੀ, ਕਦੀ ਕੋਈ ਕਹਿੰਦੀ ਨਹੀਂ, ਉਹ ਨਹੀਂ ਕਹਿੰਦੀ, ਉਹ ਵੀ ਉਹ ਕਹਿੰਦੀ ਦੇਖ ਲਾਈਫ ਇੱਕ ਵਾਰੀ ਮਿਲੀ ਹੈ, ਇਹਨੂੰ ਇੰਜੋਏ ਕਰਕੇ ਜੀਵੋ। ਉਹਦੇ ਵੀ ਇਹੀ ਥਾਟ ਹੁੰਦੇ ਆ, ਤੂੰ ਨਹੀਂ ਯਾਰ।
ਅੱਜ ਮੈਨੂੰ ਤੂੰ ਠੀਕ ਨਹੀਂ ਲੱਗਦਾ, ਖਾਂਦਾ ਕੋਈ ਤਾਂ ਨਾ।
ਨਹੀਂ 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 ਮੈਂ ਖਾਂਦਾ, ਮੈਂ ਰੋਟੀ ਦੋ ਪਰੌਂਠੇ ਖਾਦੇ ਸਵੇਰੇ ਆਉਣ ਲੱਗੇ ਨੇ, ਤੇ ਮੱਖਣੀ ਥੋੜੀ ਸੀ, ਮੈਂ ਸੁੱਕੇ ਖਾਦੇ, ਇਹਨੇ ਮੱਖਣੀ ਨਾ ਖਾਦੇ ਆ, ਨਾਲ ਦਹੀਂ ਇੰਨਾ ਕੁ ਦਹੀਂ ਲਿਆ ਸੀ।
ਮੱਖਣੀ ਨਾ।
ਅੱਜ ਤਿਆਰੀ 'ਚ ਆ ਤੂੰ, ਤਿਆਰੀ 'ਚ।
ਇਹ ਤੇ ਇਹ ਚੱਕਰ ਆ ਕਿ ਉਹ ਠੀਕ ਆ, ਚਲੋ ਘਰ ਵਾਲੀ ਚੰਗੀ ਮਿਲ ਗਈ, ਹੋਰ ਬੰਦੇ ਨੂੰ ਕੀ ਚਾਹੀਦਾ, ਠੀਕ ਨਹੀਂ।
ਨਹੀਂ ਵਧੀਆ ਵਧੀਆ ਭਾਜੀ।
ਪਰ ਜਿੱਦਾਂ ਦੇ ਭਾਈ ਮੇਰੇ ਹਾਲਾਤ ਸੀ, ਪੜ੍ਹਿਆ ਲਿਖਿਆ ਮੈਂ ਨਹੀਂ, ਸਾਡੇ ਚਲੋ ਘਰ ਦੇ ਹਾਲਾਤ ਜਿੱਦਾਂ ਦੇ ਹੈਗੇ ਠੀਕ ਆ ਹਨਾ, ਤੇ ਕੁਛ ਜਿੱਦਾਂ ਮਤਲਬ ਮਾੜਾ ਮੋਟਾ ਡੇਢ ਕੁ ਖੇਤ ਆ ਹਨਾ, ਚਲੋ ਫੇਰ ਵੀ ਆਪਾਂ ਨੂੰ ਕੁੜੀ ਚੰਗੀ ਮਿਲ ਗਈ ਹਨਾ।
ਉਹ ਚਲੋ ਬਹੁਤ ਬਹੁਤ ਸੋਹਣਾ, ਬਹੁਤ ਸੋਹਣਾ ਭਾਜੀ, ਵਧੀਆ। ਮਾਲਕ ਕਰਦਾ, ਵਧੀਆ ਕਰਦਾ। ਹਾਂਜੀ। ਨਹੀਂ ਚਲੋ ਬਹੁਤ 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 ਵਧੀਆ, ਬਹੁਤ ਵਧੀਆ ਭਾਜੀ।
ਕਰਮ ਵਾਲਾ ਤੂੰ ਦੇਖਿਆ, ਆਪਾਂ ਵੀਡੀਓ ਨਹੀਂ ਪਾਈ ਸੀ, ਕਰਮ ਵਾਲੇ ਉਹ ਘਰ ਜਿਨ੍ਹਾਂ ਦੇ
ਜਿਨ੍ਹਾਂ ਦੇ ਜਵਾਈ ਬਣ, ਪਰ ਅਗਲੇ ਤਾਂ ਗਾਲਾਂ ਕੱਢਦੇ ਆ,
ਕੁਛ ਨਹੀਂ ਹੈ।
ਉਹ ਕਹਿੰਦੇ ਭੈ
ਲੱਛਣ ਹੀ ਏਦਾਂ ਦੇ।
ਗੋਰੇ ਗੋਰੇ ਆ ਨਾ।
ਉਹ ਆਹੋ ਬਾਹਰ ਲਈ ਆ, ਜਾਣੀ ਉਹ ਵਾਲੇ ਗੋਰੇ ਨਹੀਂ ਹੈਗੇ, ਜਾਣੀ ਉਦਾਂ ਉੱਧਰ ਲਈ ਆ, ਉਹ ਹੈ ਪੰਜਾਬੀ, ਜਾਣੀ ਉਹ ਜਿਹੜੇ ਪੁਰਾਣੇ ਜਿਹੜੇ ਗਏ ਹੁੰਦੇ ਆ, ਜਿਹੜੇ ਆਪਣੇ ਜਿੱਦਾਂ ਹੁਣ ਬੁੜੇ ਅੱਗੇ ਅੱਗੇ ਬਲੈਨੀਆਂ ਦੀ ਪਤਾ ਕੀ ਕਹਾਣੀ ਹੁੰਦੀ ਸੀ, ਇਹਨਾਂ ਨੇ ਭਾਜੀ ਹੈ ਨਾ ਕਿਤੇ ਸਾਡੇ ਬੁੜਿਆਂ ਨੂੰ ਸੱਦਣਾ, ਇੱਕ ਹੁਣ ਮੱਥਾ ਟੇਕ ਲਓ ਖਵਾ ਜਾ ਬੜੇ ਕਰ ਭਲੀ, ਇਹਨਾਂ ਸਾਡੇ ਬੁੜਿਆਂ ਨੂੰ ਸੱਦਣਾ, ਕਿਤੇ ਸਿਆਣੇ ਹੋਏ ਸੱਦ ਲੈਣਾ, ਉਹ ਵੀ ਮਿਹਣਾ ਜਿਹਾ ਲਾਉਣ ਨੂੰ ਹੈ, ਫੇਰ ਸੱਦ ਕੇ ਗਾਂ ਜਾਣੀ ਜਦ ਨਿਆਣੇ ਸੱਦਣੇ, ਨਿਆਣੇ ਸਾਲੇ ਇੱਥੇ ਪੱਠੇ ਪਾਉਣ ਲੱਗੇ ਹੁੰਦੇ ਸੀ, ਬੁੜੇ ਬਾੜੇ ਹੋ ਜਾਂਦੇ ਸੀ ਹਨਾ।
ਦਾ ਇਹ ਪੰਜਾਬੀ ਆ, ਹਾਂ ਉਹਦਾ ਬੋਰਨ ਆ। ਹਾਂਜੀ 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 ਬਿਲਕੁਲ ਬਿਲਕੁਲ, ਖਾਣਾ ਪੂਰਤੀ। ਹੂੰ। ਹਾਂਜੀ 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 ਬਿਲਕੁਲ।
ਹੁਣ ਇਹ ਆ, ਇਹ ਉਹਦੇ ਗਏ ਉਹ ਆ, ਇਹ ਪਹਿਲੇ ਗਏ ਆ ਤੇ ਅੱਧੇ ਗਏ ਆ।
ਪਹਿਲੇ ਕੀ ਉਹ ਚਿਰ ਦੇ ਗਏ ਆ।